ਬਟੂ ਜਰੋ ਆਜਾ ਅੱਜ ਕੀ ਨਾਮ ਹੈ ਤੁਹਾਡਾ ਮੇਰਾ ਕਪੀਸ਼ ਕੌਸ਼ਲ ਅੱਜ ਬਸੰਤ ਤੋਂ ਪੰਚਮੀ ਦਾ ਤਿਹਾਰ ਮਨਾ ਰਹੇ ਹਾਂ ਜਿੱਦਾਂ ਤੁਸੀਂ ਦੀ ਤਿਆਰੀਆਂ ਕਰਦੇ ਹੋ ਕਿਸ ਤਰ੍ਹਾਂ ਮਨਾਣਾ ਅਸੀਂ ਇਹਦੀਆਂ ਤਿਆਰੀਆਂ ਹਫਤੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਕਰਦੇ ਹੁੰਦੇ ਸੀਗੇ ਪਹਿਲਾਂ ਆਪਣੇ ਘਰੇ ਹੀ ਮਾਂਝਾ ਬਣਾਉਂਦੇ ਹੁੰਦੇ ਸੀਗੇ ਜਿਹਦੇ ਵਿੱਚ ਕੰਚ ਨੂੰ ਕੁੱਟ ਕੇ ਡੋਰ ਮਾਂਝੇ ਦੇ ਉੱਪਰ ਲਗਾਇਆ ਜਾਂਦਾ ਸੀਗਾ ਤੇ ਹਫਤਾ ਉਹਨੂੰ ਸੁਕਾਣ ਲਈ ਛੱਡ ਦਿੱਤਾ ਜਾਂਦਾ ਸੀ ਤੇ ਇਹ ਬਸੰਤ ਤੋਂ ਇੱਕ ਦਿਨ ਪਹਿਲਾਂ ਵੀ ਰਾਤ ਨੂੰ ਬੈਠ ਕੇ ਪਤੰਗਾਂ ਵਿੱਚ ਤਲਾਮਾ ਪਾਈਆਂ ਜਾਂਦੀਆਂ ਸੀ ਤੇ ਹੋਰ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਹੋ ਹਾਂਜੀ ਅਸੀਂ ਇਸ ਵਾਰ ਵੀ ਇਦਾਂ ਹੀ ਕੀਤਾ ਸੀ ਹਫ਼ਤੇ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਤੁਹਾਡੇ ਯਾਰ ਦੋਸਤ ਵੀ ਤੁਹਾਡੇ ਨਾਲ ਆਣਦੇ ਪਤੰਗ ਉਡਾਣੇ ਹਾਂਜੀ ਹਾਂਜੀ ਸਾਡੇ ਸਾਰੇ ਯਾਰ ਦੋਸਤ ਉਰੇ ਆ ਕੇ ਪਤੰਗ ਉਡਾਣਦੇ ਸਾਰੇ ਕਿਉਂਕਿ ਅੱਜ ਕੱਲ ਚਾਈਨਾ ਡੋਰ ਦਾ ਟ੍ਰੈਂਡ ਚੱਲ ਰਿਹਾ ਤੁਸੀਂ ਚਾਈਨਾ ਡੋਰ ਨਾਲ ਪਤੰਗ ਉਡਾਣੇ ਹੋ ਜਾਂ ਤੁਸੀਂ ਉਹਨੂੰ ਅਵੋਇਡ ਕਰਦੇ ਨਹੀਂ ਅਸੀਂ ਇਹਨੂੰ ਅਵੋਇਡ ਕਰਦੇ ਆ ਕਿਉਂਕਿ ਚਾਈਨਾ ਚਾਈਨਾ ਡੋਰ ਜਿਹੜੀ ਹੈ ਬਹੁਤ ਹਾਰਮਫੁਲ ਹੈ ਇਹ ਸਾਡੇ এনਵਾਇਰਨਮੈਂਟ ਨੂੰ ਹਿਊਮਨਸ ਨੂੰ ਜਿਹੜੇ ਬਰਡਸ ਵਗੈਰਾ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ ਚਾਈਨਾ ਡੋਡੂ ਲੈ ਕੇ ਉਸ ਨੂੰ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਚਾਈਨਾ ਡੋਡੂ ਵਰਤ ਵਰਤ ਰਹੇ ਅਸੀਂ ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਕਿਉਂਕਿ ਦੇਖੋ ਕਿੰਨੇ ਜਿਹੜੇ ਅਸਮਾਨ ਦੇ ਵਿੱਚ ਪੰਛੀ ਉੜਦੇ ਨੇ ਉਹ ਜ਼ਖਮੀ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਜਾਨ ਹੈ ਤੇ ਕਈ ਬੱਚੇ ਜਿਹੜੇ ਕੋਠੇ ਦੇ ਉੱਪਰ ਪਤੰਗ ਚੜਾਉਂਦੇ ਹੋਏ ਉਹਨਾਂ ਦੇ ਨੱਕ ਵੱਡੇ ਜਾਂਦੇ ਆ ਕੰਨ ਵੱਡੇ ਜਾਂਦੇ ਨੇ ਇਸ ਦਾ ਬਹੁਤ ਨੁਕਸਾਨ ਹੈ ਇਸ ਲਈ ਉਹਨਾਂ ਨੂੰ ਧਾਗਾ ਡੋਰ ਜਾਂ ਘਰੇ ਡੋਰ ਸੂਤ ਕੇ ਹੀ ਪਤੰਗ ਉਡਾਉਣੀ ਚਾਹੀਦੀ ਹੈ ਪਤੰਗ ਜਿਹੜਾ ਉਡਾਨੇ ਉਹ ਕਿਸ ਤਰ੍ਹਾਂ ਦਾ ਸਟਾਈਲ ਹੈ ਜਿਹੜਾ ਪਤੰਗ ਬੱਡਿਆ ਜਾਂਦਾ ਤੁਸੀਂ ਧਾਗਾ ਦੋਰ ਦੋਰ ਇਸਤੇਮਾਲ ਕਰਦੇ ਹੋ ਅਸੀਂ ਧਾਗਾ ਦੋਰ ਇਸਤੇਮਾਲ ਕਰਦੇ ਆ ਚਾਹੇ ਸਾਡਾ ਪਤੰਗ ਕੱਟਿਆ ਜਾਏ ਚਾਹੇ ਅਸੀਂ ਕਿਸੇ ਦਾ ਕੱਟੀਏ ਪਤੰਗ ਕਿਉਂਕਿ ਧਾਗਾ ਦੋਰ ਦਾ ਕੋਈ ਨੁਕਸਾਨ ਨਹੀਂ ਹੈਗਾ ਕਿਨਾਰਾ ਜੀ ਮੇਰਾ ਨਾਮ ਸੰਦੀਪ ਕੌਸ਼ਲ ਹੈ ਜੀ ਜੀ ਤੁਸੀਂ ਅੱਜ ਦੇਖਿਆ ਜਾਵੇ ਤਾਂ ਪੁੱਤ ਦੇ ਪਤੰਗ ਵਾਲੀ ਸਾਰੀ ਉਹ ਸੰਤਪਤੀ ਨਾਰਾ ਕਰੇ ਇਸਤ੍ਰਮਾਰੇ ਇਹ ਬਹੁਤ ਵਧੀਆ ਤਿਹਾਰ ਹੈ ਜੀ ਅਸੀਂ ਇਹਨੂੰ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਨਾਲ ਮਿਲ ਕੇ ਬਹੁਤ ਉਮਕਾਮਨਾ ਮਨਾਣੇ ਹੈ ਇਸ ਤਿਹਾਰ ਦਾ ਸਾਨੂੰ ਬਹੁਤ ਦੇ ਤੈਦਿਲੋ ਇੰਤਜ਼ਾਰ ਹੁੰਦਾ ਮੈਂ ਖਾਸ ਹੰਬਾਲੇ ਤੋਂ ਬਿਲੋਂਗ ਕਰਦਾ ਹਾਂ ਪਰ ਰਹਿਣ ਵਾਲਾ ਇੱਥੋਂ ਦਾ ਹੀ ਹਾਂ ਮੈਂ ਆਪਣੇ ਪਰਿਵਾਰ ਦੇ ਨਾਲ ਇਸ ਤਿਹਾਰ ਨੂੰ ਬਹੁਤ ਉਮਕਾਮ ਨਾਲ ਔਰ ਵਧੀਆ ਤਰੀਕੇ ਨਾਲ ਮਨਾਣਾ ਇਸ ਦਿਨ ਅਸੀਂ ਪੂਰੀ ਪਤੰਗਬਾਜ਼ੀ ਕਰਦੇ ਹਾਂ ਉਹ ਦੇਖਿਆ ਜਾਂਦਾ ਜਿਉ ਪੁਰਾਣ ਚੱਲਣ ਸੀਗਾ ਵੀ ਕੰਮ ਦੇ ਦੇਖਿਆ ਨਹੀਂ ਜੀ ਨੌਜਵਾਨ ਦੇ ਬੱਚੇ ਦੇ ਇੱਕ ਮਹੀਨਾ ਪਹਿਲੇ ਅਸੀਂ ਤਿਆਰੀ ਕਰਦੇ ਹੁਣ ਕੀ ਉਹ ਰੁਝਾਨ ਨਹੀਂ ਉਹ ਰਿਹਾਨ ਅੱਜ ਕੱਲ ਨਹੀਂ ਦੇਖਿਆ ਜਾ ਰਿਹਾ ਅੱਜ ਕੱਲ ਲੋਕ ਵਿਅਸਤ ਹੋ ਗਏ ਨੇ ਪਰ ਮੈਂ ਇਹੀ ਚਾਹਨਾ ਹੈ ਜਿਸ ਤਰ੍ਹਾਂ ਅਸੀਂ ਕਾਫੀ ਟਾਈਮ ਤੋਂ ਯਾਨੀ ਅੱਜ ਸਾਡੇ ਵੀ ਬੱਚੇ ਸਾਡੇ ਬਰਾਬਰ ਹੋ ਗਏ ਨੇ ਤੇ ਅਸੀਂ ਇਸ ਤਿਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਣੇ ਆ ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਇਸ ਤਿਹਾਰ ਨੂੰ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਜਿਸ ਤਰ੍ਹਾਂ ਆਪਣਾ ਕਲਚਰ ਇੱਥੇ ਦਾ ਬਹੁਤ ਵਧੀਆ ਹੈ ਕਿ ਅਸੀਂ ਇਹਨੂੰ ਅ ਰਾਤ ਨੂੰ ਪਤੰਗਬਾਜੀ ਲਈ ਕੁਝ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਕਰਦੇ ਆਂ ਡੋਰਾ ਸੋਧਦੇ ਆਂ ਔਰ ਪਤੰਗਾ ਦੇ ਵਿੱਚ ਸਰਾਮਾ ਪਾਉਂਦੇ ਆਂ ਸਾਨੂੰ ਬਹੁਤ ਦਿਲੋਂ ਚਾਹ ਹੁੰਦਾ ਇਸ ਚੀਜ਼ ਦਾ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਲਈ ਪ੍ਰਮੋਟ ਕਰਦੇ ਆਂ ਇਹ ਤਿਹਾਰ ਸਾਨੂੰ ਬਹੁਤ ਵਧੀਆ ਲੱਗਦਾ ਔਰ ਇਸ ਤਰੀਕੇ ਨਾਲ ਹੀ ਅਸੀਂ ਮਨਾਉਣਾ ਹੈ ਜਿਵੇਂ ਅਸੀਂ ਦੇਖ ਰਹੇ ਕਿ ਤੁਹਾਡੇ ਕਾਫੀ ਹੋਰ ਮੈਂਬਰ ਨੇ ਮੇਡ ਇਸ ਵੀ ਨੇ ਬੱਚੇ ਸਾਰੇ ਇਕੱਠੇ ਇੱਕ ਹੀ ਇੱਕ ਪਰਿਵਾਰ ਆ ਜਾਂ ਯਾਰ ਦੋਸਤ ਨਹੀਂ ਜੀ ਇਹ ਸਾਡਾ ਪੂਰਾ ਪਰਿਵਾਰ ਹੈ ਸੰਯੁਕਤ ਪਰਿਵਾਰ ਹੈ ਅਸੀਂ ਤਿੰਨ ਭਰਾ ਆਂ ਅੱਗੇ ਸਾਡੇ ਇਨ-ਲॉज ਵੀ ਇੱਥੇ ਆਏ ਹੋਏ ਨੇ ਔਰ ਬੜੇ ਭਾਈ ਸਾਹਿਬ ਲੁਧਿਆਣਾ ਤੋਂ ਮੈਂ ਅੰਬਾਲਾ ਤੋਂ ਇੱਥੇ ਸਮਰਾਲੇ ਅਸੀਂ ਇਕੱਠੇ ਹੁੰਨੇ ਆ ਇੱਥੇ ਰਹਿਣ ਵਾਲੇ ਆ ਇੱਥੇ ਜੰਮੇ ਪਲੇ ਆ ਔਰ ਸ਼ੁਰੂ ਤੋਂ ਜਦ ਦੇ ਅਸੀਂ ਹੋਸ਼ ਸੰਭਾਲੇ ਨੇ ਅਸੀਂ ਇਸ ਕਲਚਰ ਨੂੰ ਦੇਖਦੇ ਆ ਰਹੇ ਆ ਅਸੀਂ ਉਸ ਟਾਈਮ ਦੇ ਵਿੱਚ ਦੂਰਾ ਸੂਤਨ ਜਾਂਦੇ ਸੀ ਦੂਰਾ ਸੂਤ ਕੇ ਅਸੀਂ ਪਤੰਗਾ ਦੀ ਚਤਰਾਮਾ ਪਾਉਂਦੇ ਸੀ ਔਰ ਇਸ ਚੀਜ਼ ਨੂੰ ਬੜੇ ਤਰੀਕੇ ਨਾਲ ਇਕੱਠੇ ਹੋ ਕੇ ਮਨਾਉਂਦੇ ਸੀ ਨਹੀਂ ਜੀ ਇਹ ਤਿਹਾਰ ਅੰਬਾਲੇ ਦੇ ਵਿੱਚ ਨਹੀਂ ਮਨਾਇਆ ਜਾਂਦਾ ਉੱਥੇ ਬਹੁਤ ਘੱਟ ਹੈ ਪਰ ਸਾਨੂੰ ਇੱਥੇ ਜਿਸ ਤਰ੍ਹਾਂ ਇੱਕ ਆਪਣਾਪਨ ਸ਼ੁਰੂ ਤੋਂ ਹੀ ਲੱਗਦਾ ਹੈ ਲੋਕ ਇਕੱਠੇ ਹੁੰਦੇ ਨੇ ਛੱਤਾਂ ਦੇ ਉੱਤੇ ਚੜ੍ਹਦੇ ਨੇ ਬਹੁਤ ਇੱਛਾ ਇੰਜੋਏ ਹੁੰਦਾ ਹੈ ਇੱਕ ਦੂਜੇ ਨਾਲ ਪਤੰਗਬਾਜ਼ੀ ਪੀੱਚੇ ਪਾਏ ਜਾਂਦੇ ਨੇ ਉਹ ਜਿਹਾ ਮਾਹੌਲ ਸਾਨੂੰ ਕਿਤੇ ਵੀ ਨਹੀਂ ਮਿਲਦਾ ਜੋ ਇੱਥੇ ਹੈ ਇਹ ਦਿੱਤੀ ਜਾ ਰਹੀ ਕਿ ਚਾਈਨਾ ਰੋਡ ਦਾ ਚੱਲ ਬਹੁਤ ਜਿਆਦਾ ਹੈ ਜੀ ਨੂੰ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕੱਪੂਟ ਨੂੰ ਰੋਕਿਆ ਵੀ ਜਾ ਰਿਹਾ ਵਾ ਪਰ ਫਿਰ ਵੀ ਚਾਈਨਾ ਰੋਡ ਬਿਕਦੀ ਪਈ ਹੈ ਕੀ ਇਹ ਬਿਲਕੁਲ ਚਾਹੀਦੀ ਹੈ ਜਾਂ ਨਹੀਂ ਜੀ ਇਹ ਬਿਲਕੁਲ ਵੀ ਬਿਕਣੀ ਨਹੀਂ ਚਾਹੀਦੀ ਇਸ ਲਈ ਅਸੀਂ ਪ੍ਰਸ਼ਾਸਨ ਦੀ ਵੀ ਪੂਰੀ ਸਲਾਹਾਂ ਕਰਦੇ ਹਾਂ ਜੋ ਇਸ ਚੀਜ਼ ਨੂੰ ਰੋਕਣ ਲਈ ਪੂਰੀ ਤਰ੍ਹਾਂ ਜੋਰ ਕੋਸ਼ਿਸ਼ ਕਰਦਾ ਹੈ ਔਰ ਮੀਡੀਆ ਵੱਲੋਂ ਵੀ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਨੂੰ ਪੂਰਾ ਪ੍ਰਤੀਬੰਧ ਕੀਤਾ ਜਾਵੇ ਔਰ ਅਸੀਂ ਵੀ ਇਸ ਲਈ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਦੂਰ ਰੱਖਿਆ ਹੋਇਆ ਹੈ ਕਿ ਉਹ ਇਸ ਚੀਜ਼ ਨੂੰ ਪੁਰਾਣੇ ਕਲਚਰ ਨੂੰ ਹੀ ਲੈ ਕੇ ਚੱਲਣ ਡੋਰ ਜਿਸ ਤਰ੍ਹਾਂ ਸੁੱਤੀ ਜਾਂਦੀ ਹੈ ਕੱਚੀਆਂ ਡੋਰਾਂ ਦਾ ਮਾਂਝਾ ਲੱਗਦਾ ਉਹਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਔਰ ਇਸ ਦੇ ਨਾਲ ਅ ਇਨਸਾਨੀ ਜੀਵਨ ਨੂੰ ਔਰ ਵਿਅਕਤੀਗਤ ਪਕੈਲਨ ਨੇ ਪਸ਼ੂ ਪੰਛੀਆਂ ਨੂੰ ਇਸ ਤੋਂ ਜੋ ਹਾਨੀ ਹੁੰਦੀ ਹੈ ਉਸ ਤੋਂ ਬਚਾਇਆ ਜਾ ਸਕੇ ਹੋ ਨੀਵਾਜੀ ਕਮਲ ਦਿਵਾੜੇ ਕਿੱਥੇ ਤੋਂ ਰਹਿਣ ਵਾਲੇ ਸਮਰਾਲੇ ਦੇ ਲੋਕ ਹਾਂ ਜਿੰਮੇ ਦੇਖਿਆ ਅਕਸਰ ਬਸੰਤ ਪੰਛੀ ਨੌਜੋ ਪਤੰਗ ਉਡਾ ਰਹੇ ਆ ਤੁਸੀਂ ਵੀ ਪਤੰਗ ਉਡਾ ਰਹੇ ਹੋ ਬਿਲਕੁਲ ਜੀ ਬਿਲਕੁਲ ਪੂਰਾ ਇੰਜੋਏ ਕਰ ਰਹੇ ਆਂ ਇਸ ਤਿਹਾਰ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ ਪੂਰਾ ਪਤੰਗ ਉਡਾ ਰਹੇ ਆਂ ਮ제 ਲੈ ਰਹੇ ਆਂ ਆਂ ਦੋਸਤਾਂ ਦੇ ਨਾਲ ਪੁਰਾਣੇ ਦੋਸਤ ਸਾਰੇ ਮਿਲ ਰਹੇ ਆਂ ਸੋ ਜੇ ਕਹਾਂ ਜੀ ਪਹਿਲੇ ਜਮਾਨੇ ਦੇ ਵਿੱਚ ਪਹਿਲਾ ਟਾਈਮ ਜਿਹੜਾ 15-15 ਮਹੀਨਿਆਂ ਪਹਿਲਾਂ ਉਹ ਪਾਉਂਦੇ ਸੀ ਅੱਜਕੱਲ ਵੀ ਇਹ ਇੱਕ ਟ੍ਰੈਂਡ ਹੈ ਜੋ ਅੱਜਕੱਲ ਚੱਲ ਰਿਹਾ ਹੈ ਬਹੁਤ ਘਟ ਗਿਆ ਜੀ ਅੱਜਕੱਲ ਬਹੁਤ ਮਾਹੌਲ ਚੇਂਜ ਹੋ ਚੁੱਕਿਆ ਹੈ ਲੋਕ ਬੱਚੇ ਅੱਜਕੱਲ ਮੋਬਾਈਲਾਂ ਦੇ ਵਿੱਚ ਵੜ ਗਏ ਨੇ ਤੇ ਜੋ ਟ੍ਰੈਂਡ ਸੀਗਾ ਜੋ ਪਹਿਲਾਂ ਹੁੰਦਾ ਸੀਗਾ ਦੋ-ਦੋ ਤਿੰਨ-ਤਿੰਨ ਮਹੀਨੇ ਪਹਿਲਾਂ ਪਤੰਗ ਉਡਾਉਣ ਲੱਗ ਜਾਂਦੇ ਸੀਗੇ ਹੁਣ ਸਿਰਫ ਦੇਨ ਤਿਹਾੜੀ ਤੇ ਪਤੰਗ ਉਡਾਏ ਜਾ ਰਹੇ ਨੇ ਸਿਰਫ ਮੋਬਾਈਲ ਦੀ ਵਜ੍ਹਾ ਕਰਕੇ ਮੋਬਾਈਲ ਨੇ ਬੱਚਿਆਂ ਨੂੰ ਇੰਨਾ ਬਿਜ਼ੀ ਕਰਤਾ ਹੈ ਜਿਹੜੇ ਫਿਜ਼ੀਕਲ ਐਕਸਰਸਾਈਜ਼ ਵਗੈਰਾ ਨੇ ਉਹ ਸਾਰੀਆਂ ਦੀਆਂ ਸਾਰੀਆਂ ਟੋਟਲ ਖਤਮ ਹੋ ਚੁੱਕੀਆਂ ਨੇ ਪਰ ਅੱਜ ਦੇਖਿਆ ਉਹ ਜਿਸ ਤਰ੍ਹਾਂ ਲੋਕ ਉੱਖੇ ਜਿਹੜੇ ਨੇ ਬੜਾ ਇੰਜੋਏ ਕਰ ਰਹੇ ਨੇ ਬਟ ਉਹ ਸਿਰਫ ਤਿਹਾਰ ਦਿਨ ਤਿਹਾਰ ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਕਹਿ ਚੁੱਕਿਆ ਹਾਂ ਸਿਰਫ ਦਿਨ ਤਿਹਾਰ ਤੇ ਇਹ ਚੀਜ਼ਾਂ ਹੋ ਰਹੀਆਂ ਨੇ ਜਾਂ ਲੋਹੜੀ ਨੂੰ ਕਹ ਲਓ ਜਾਂ ਤੁਸੀਂ ਬਿਜਾਂਦਨ ਨੂੰ ਕਹ ਲਓ ਆਦਰਵਾਇਜ਼ ਬਾਕੀ ਤੁਸੀਂ ਨਾਰਮਲ ਡੇਜ਼ ਦੇ ਵਿੱਚ ਦੇਖੋਗੇ ਕੁਝ ਵੀ ਨਹੀਂ ਅੱਜ ਬੱਚਿਆਂ ਦੇ ਕ੍ਰੇਜ਼ ਬਿਲਕੁਲ ਘਟੇ ਚੁੱਕਿਆ ਕੀ ਇਹ ਜ਼ਰੂਰੀ ਹੈ ਵੀ ਬਸੰਤ ਬੰਤ ਨੂੰ ਵੀ ਪਕੜਾ ਡਾੜਾ ਚਾਹੀਦਾ ਨਹੀਂ ਜ਼ਰੂਰੀ ਨਹੀਂ ਹਰ ਛੜਾਉਣੇ ਚਾਹੀਦੇ ਬਟ ਸਿੰਪ ਮੇਨ ਜੋ ਪ੍ਰੋਬਲਮ ਆ ਰਹੀ ਹੈ ਉਹ ਚਾਇਨਾ ਡੋਰ ਕਰਕੇ ਪ੍ਰੋਬਲਮ ਆ ਰਹੀ ਹੈ ਜੋ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਬੱਚਿਆਂ ਵੱਡਿਆਂ ਲਈ ਬਜ਼ੁਰਗਾਂ ਲਈ ਈਵਨ ਕੇ ਨੌਜਵਾਨ ਬੰਨਿਆਂ ਲਈ ਵੀ ਬਹੁਤ ਜ਼ਿਆਦਾ ਇਹ ਖਤਰਨਾਕ ਡੋਰ ਹੈ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਇੱਥੇ ਲਗਾਮ ਕਿਵੇਂ ਆਸਾਂ ਤੋਂ ਬਾਰ-ਬਾਰ ਕਹਿਣ ਤੇ ਸਮਝਾਉਣ ਦੇ ਬਾਅਦ ਵੀ ਲੋਕ ਫੜਦੇ ਨੇ ਇਹੋ ਜਿਹੇ ਲੋਕਾਂ ਨੂੰ ਤੁਸੀਂ ਕਿਹਣਾ ਦਰਨ ਉਹ ਨਾਲਾਈਕੀ ਹੈ ਲੋਕਾਂ ਦੀ ਦੇਖੋ ਜਦੋਂ ਟੱਕਰ ਕੋਈ ਹਾਦਸਾ ਨਹੀਂ ਹੁੰਦਾ ਹੈਗਾ ਕਦੇ ਰੱਬ ਨਾ ਖੁਦਾ ਨਾ ਕਰੇ ਕਿਸੇ ਆਪਣੇ ਨਾਲ ਕਿਸੇ ਨਾਲ ਬੰਦੇ ਨਾਲ ਜਦ ਬੀਤਦੀ ਹੈ ਉਹਨੋਂ ਬੰਦੇ ਨੂੰ ਅਸਲੀ ਅਹਿਸਾਸ ਹੁੰਦਾ ਵੀ ਇਹ ਵਾਕਈ ਜਿਹੜੀ ਜੋ ਡੋਰ ਹੈਗੀ ਹੈ ਖਤਰਨਾਕ ਜੀ ਡੋਰ ਹੈ ਠੀਕ ਖਰੀਦਣ ਵਾਲਾ ਗੁਨੇਹਗਾਰ ਤੇ ਪਿਚੜਣ ਵਾਲਾ ਵੀ ਗੁਨੇਹਗਾਰ ਹੈ ਦੋਨੋਂ ਦੋਨੋਂ ਜੀ ਦੋਨੋਂ ਦੋਨੋਂ ਗੁਨੇਹਗਾਰ ਕਿੰਨੀ ਸੀ ਮਾਪੇ ਤਾਂ ਕਿੰਨਾ ਗਰੋਲ ਬਣਾਇਆ ਹੁੰਦਾ ਦੇਖੋ ਮਾਪੇ ਉਹ ਕਿ ਮਾਂ ਪਿਓ ਵੀ ਸਮਝਾ ਹੀ ਸਕਦੇ ਨੇ ਬੱਚਿਆਂ ਨੂੰ ਬਾਕੀ ਅੱਜਕੱਲ ਸਮਝਦਾਰ ਬੱਚਿਆਂ ਨੂੰ ਵੀ ਹੋਣਾ ਚਾਹੀਦਾ ਅਵੇਅਰਨੈਸ ਹਰ ਇੱਕ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਇਹ ਡੋਰ ਜਿਹੜੀ ਹੈਗੀ ਹੈ ਖਤਰਨਾਕ ਹੈ ਇਹਨੂੰ ਕਿਵੇਂ ਨਾ ਕਿਵੇਂ ਨੋ ਤੋਂ ਅਸੀਂ ਦੂਰ ਰੱਖਿਆ ਜੇ ਬੱਚਿਆਂ ਨੂੰ